ਜੇ ਸੀ ਆਈ ਸਿਟੀ ਸਟਾਰ ਗੁਰਾਇਆ ਵੱਲੋਂ ਜੌਲ ਫਾਰਮ ਪਿੰਡ ਕੁੜਕਾ ਵਿਖੇ ਰੰਗਾਂ ਤੋਂ ਬਗੈਰ ਹੈਪੀਨੈਸ ਹੋਲੀ ਦੀ ਜੇ ਸੀ ਆਈ ਦੇ ਪ੍ਰਧਾਨ ਗੌਰਵ ਕੌਸ਼ਲ ਦੀ ਅਗਵਾਈ ਹੇਠ ਮਨਾਈ ਗਈ। ਇਸ ਸਮਾਗਮ 'ਚ ਵਿਸ਼ੇਸ਼ ਤੌਰ ਤੇ ਜੋਤੀ ਸਹਿਦੇਵ, ਨੈਸ਼ਨਲ ਕੋਆਰਡੀਨੇਟਰ ਜੇ ਸੀ ਆਈ ਅਤੇ ਜ਼ੋਨ ਪ੍ਰਧਾਨ ਰਿਤੇਸ਼ ਪਹੁੰਚੇ। ਇਸ ਮੌਕੇ ਜਲੰਧਰ ਤੋਂ ਰਾਜਨ ਸਿਆਲ ਨੇ ਆਏ ਹੋਏ ਪਰਿਵਾਰਾਂ ਨੂੰ ਆਪਣੇ ਦਿਲਕਸ਼ ਅੰਦਾਜ਼ 'ਚ ਹਸਾਇਆ ਤੇ ਡੀਜੇ ਦੀਆਂ ਧੁਨਾਂ ਤੇ ਸਾਰਿਆਂ ਨੇ ਭੰਗੜਾ ਗਿੱਧਾ ਪਾ ਕੇ ਹੋਲੀ ਦਾ ਤਿਉਹਾਰ ਮਨਾਇਆ। ਇਸ ਮੌਕੇ ਸੰਸਥਾ ਵੱਲੋਂ ਮਹਿਮਾਨਾਂ ਤੇ ਸਹਿਯੋਗੀਆਂ ਨੂੰ ਸੰਸਥਾ ਦੀ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਪ੍ਰਧਾਨ ਗੌਰਵ ਕੌਸ਼ਲ, ਅਸ਼ਵਨੀ ਕੁਮਾਰ, ਦਿਨੇਸ਼ ਲਖਨਪਾਲ, ਹੈਪੀ ਮਾਹੀ, ਅੰਸ਼ੁਮਨ ਸ਼ੇਖੜੀ, ਸਤਨਾਮ ਸਿੰਘ ਠਾਕਰ, ਸੰਜੇ ਗਾਂਧੀ, ਹਰਜੀਤ ਬਾਵਾ, ਸੁਖਵਿੰਦਰ ਸਿੰਘ, ਬਿੰਦਰ ਸੁਮਨ, ਸੁਭਾਸ਼ ਕੁਮਾਰ, ਰਾਜੇਸ਼ਵਰ ਤੋਂ ਇਲਾਵਾ ਜੇਸੀਆਈ ਦੇ ਅਹੁਦੇਦਾਰ ਅਤੇ ਮੈਂਬਰ ਹਾਜ਼ਰ ਸਨ।
ਔਜਲੇ ਨੂੰ ਲੋੜ ਮੇਰੀ ਹੋ ਜਵੇ ਘਰ ਦੀ ਗੱਡੀ ਦੇ ਨਾਲ ਦੀ।
ਆਪਣੇ ਆਪਣੇ ਗੁਰੂ ਜੀ ਨੂੰ ਅੱਖਾਂ ਬੰਦ ਕਰਕੇ।
आप बसे वीराने में जी, आप बसे वीराने में। अजी राम भजो जी, राम भजो जी, राम भजो जी, राम भजो जी, शिव का वंदन की।
ਅੱਜ ਜੇਸੀਆਈ ਗੁਰਾਇਆ ਸਿਟੀ ਸਟਾਰ ਵੱਲੋਂ ਜਿਹੜਾ ਆ ਆਪਾਂ ਜਿਹੜੀ ਆ ਇੱਕ ਹੈਪੀਨੈਸ ਹੋਲੀ ਜਿਹੜੀ ਆ ਉਹ ਸੈਲੀਬ੍ਰੇਟ ਕੀਤੀ ਆ। ਬਹੁਤ ਹੀ ਵੱਖਰੇ ਢੰਗ ਦੇ ਨਾਲ ਸੈਲੀਬ੍ਰੇਟ ਕੀਤੀ ਆ, ਕਿਉਂਕਿ ਇਹਦੇ ਵਿੱਚ ਅਸੀਂ ਰੰਗਾਂ ਦਾ ਯੂਜ਼ ਨਹੀਂ ਕੀਤਾ, ਅਸੀਂ ਖੁਸ਼ੀਆਂ ਦੀ ਹੋਲੀ ਮਨਾਈ ਆ, ਨੱਚ ਕੇ, ਗਾ ਕੇ, ਡਾਂਸ ਕਰਕੇ। ਸਾਡੇ ਦਰਮਿਆਨ ਜਿਹੜੇ ਆ ਸਾਡੇ ਰਾਜਨ ਸਿਆਲ ਜੀ ਜਿਹੜੇ ਆ ਉਹ ਅ, ਜਲੰਧਰ ਤੋਂ ਪ੍ਰਿੰਸ ਅਕੈਡਮੀ ਤੋਂ ਆਏ ਆ ਤੇ ਉਹਨਾਂ ਦਾ ਮੈਂ ਬਹੁਤ ਬਹੁਤ thanks ਕਰ thanks ਕਰਦਾ ਕਿ ਜਿਹਨਾਂ ਦੀ ਬਦੌਲਤ ਜਿਹੜਾ ਸਾਡਾ ਅੱਜ ਦਾ ਇਵੈਂਟ ਆ ਬਹੁਤ ਹੀ ਸਕਸੈਸਫੁਲ ਇਵੈਂਟ ਰਿਹਾ। ਜਿੰਨੀਆਂ ਵੀ ਫੈਮਿਲੀਜ਼ ਆਈਆਂ, ਉਹਨਾਂ ਨੇ ਬਹੁਤ ਹੀ ਜ਼ਿਆਦਾ ਇੰਜੋਏ ਇੰਜੋਏ ਕੀਤਾ। ਤੇ ਇਸ ਇਵੈਂਟ ਤੇ, ਇਸ ਮੌਕੇ ਤੇ ਸਾਡੇ ਜਿਹੜੇ ਜ਼ੋਨ ਪ੍ਰੈਜ਼ੀਡੈਂਟ ਨੇ ਸਾਡੇ ਜੇਐਫਡੀ ਰਿਤੇਸ਼ ਜੀ, ਉਹ ਵੀ ਪਹੁੰਚੇ ਨੇ। ਸਾਡੇ ਜ਼ੈਡਵੀਪੀ ਸਰ ਅੰਸ਼ੁਮਨ ਸ਼ੇਖੜੀ ਜੀ ਪਹੁੰਚੇ ਨੇ। ਸਾਡੇ ਪਾਸ ਜ਼ੋਨ ਪ੍ਰੈਜ਼ੀਡੈਂਟ ਜਿਹੜੇ ਨੇ ਅ, ਹਰਜੀਤ ਬਾਵਾ ਜੀ, ਉਹ ਵੀ ਪਹੁੰਚੇ ਨੇ। ਉਹਨਾਂ ਦਾ ਤੇ ਸਾਡੇ ਜਿਹੜੇ ਮੈਮ ਆ ਨੈਸ਼ਨਲ ਤੋਂ ਜੋਤੀ ਸਹਿਦੇਵ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਉਹਨਾਂ ਦਾ ਮੈਂ ਆਪਣਾ ਇੱਥੇ ਪਹੁੰਚਣ ਤੇ ਆਪਣੀ ਪੂਰੀ ਟੀਮ ਜੇਸੀਆਈ ਗੁਰਾਇਆ ਸਟਾਰ ਵੱਲੋਂ ਬਤੌਰ ਐਲਓ ਪ੍ਰੈਜ਼ੀਡੈਂਟ ਗੌਰਵ ਕੌਸ਼ਲ ਜਿਹੜਾ ਹੈ ਉਹਨਾਂ ਦਾ thanks ਕਰਦਾ ਤੇ ਜਿੰਨੀਆਂ ਵੀ ਫੈਮਿਲੀਜ਼ ਨੇ ਇੱਥੇ ਪਾਰਟਿਸਿਪੇਟ ਕੀਤਾ, ਉਹਨਾਂ ਦਾ ਮੈਂ thanks ਕਰਦਾ ਤੇ ਬਾਕੀਆਂ ਨੂੰ ਵੀ ਅਪੀਲ ਕਰਦਾ ਕਿ ਜਿਹੜੀ ਜੇਸੀਆਈ ਆ ਉਹ ਸਾਰਿਆਂ ਦੀ ਗਰੋਥ ਲਈ ਕੰਮ ਕਰਦੀ ਆ, ਚਾਹੇ ਉਹ ਤੁਹਾਡੀ ਪਰਸਨਲ ਗਰੋਥ ਹੋਵੇ, ਚਾਹੇ ਉਹ ਇਨਕਮ ਦੇ ਵਿੱਚ ਗਰੋਥ ਕਰਨੀ ਹੋਵੇ, ਚਾਹੇ ਤੁਹਾਡਾ ਨੈਟਵਰਕ ਬਣਾਉਣਾ ਹੋਵੇ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਜੇਸੀਆਈ ਦੇ ਨਾਲ ਜੁੜੋ ਤਾਂ ਕੋ ਤਾਂ ਜੋ ਤੁਸੀਂ ਇਦਾਂ ਦੇ ਜਿੰਨੇ ਵੀ ਅਸੀਂ ਮੌਕੇ ਆ ਜਾਂ ਕੋਈ ਵੀ ਫੈਸਟੀਵਲ ਇੰਜੋਏ ਕਰਦੇ ਆ ਜਾਂ ਕੋਈ ਗਰੋਥ ਦੇ ਲਈ ਕੰਮ ਕਰਦੇ ਆ, ਤੁਹਾਡੀ ਪਰਸਨਲ ਗਰੋਥ ਦੇ ਲਈ ਉਹਦੇ ਵਿੱਚ ਅਸੀਂ ਜੋ ਵੀ ਇਨੀਸ਼ੀਏਟਿਵ ਲੈਂਦੇ ਆ, ਉਹਦੇ ਤੁਸੀਂ ਵੀ ਆ ਕੇ ਹਿੱਸਾ ਬਣ ਸਕਦੇ ਹੋ। ਤੇ ਇੱਕ ਵਾਰ ਫੇਰ ਤੋਂ ਸਾਰੀਆਂ ਫੈਮਿਲੀਜ਼ ਦਾ, ਜਿੰਨੇ ਵੀ ਆਫੀਸਰ ਜ਼ੋਨ ਤੋਂ ਪਹੁੰਚੇ ਨੇ, ਉਹਨਾਂ ਦਾ ਮੈਂ ਅੱਜ ਇੱਥੇ ਆਪਣੀ ਹੈਪੀਨੈਸ ਹੋਲੀ ਦੇ ਪਹੁੰਚਣ ਦੇ ਉੱਤੇ ਜਿਹੜਾ ਆ ਇਸ ਇਵੈਂਟ ਤੇ ਬਹੁਤ thanks ਕਰਦਾ ਤੇ ਸਪੈਸ਼ਲ thanks ਕਰਦਾ ਸਾਡੇ ਜੌਲ ਫਾਰਮ ਘੁੜਕਾ ਤੋਂ ਪਿੰਦੂ ਜੌਲ ਜੀ ਦਾ, ਜਿਹਨੇ ਸਾਨੂੰ ਇੰਨਾ ਵਧੀਆ ਜਿਹੜਾ ਆ ਉਹ ਵੈਨਿਊ ਪ੍ਰੋਵਾਈਡ ਕੀਤਾ। ਤੇ once again special thanks to ਸਾਡੇ ਰਾਜਨ ਸਿਆਲ ਜੀ ਤੇ ਡੀਜੇ ਟੋਰਨਾਡੋ ਸੁਮਨ ਮੈਨੇ ਜੀ, ਜਿਨ੍ਹਾਂ ਨੇ ਆਪਣੇ ਇਹਨੇ ਸੇਵਾਵਾਂ ਇੱਥੇ ਨਿਭਾਈਆਂ। Thank you so much.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਗੁਰਾਇਆ ਸਿਟੀ ਸਟਾਰ ਯਾਨੀ ਜੇਸੀਆਈ ਗੁਰਾਇਆ ਸਿਟੀ ਸਟਾਰ ਦੇ ਵਿੱਚ ਹਾਂ ਔਰ ਬਹੁਤ ਹੀ ਅਮੇਜ਼ਿੰਗ ਮਾਹੌਲ ਬਣਾਇਆ ਹੈ। ਔਰ ਇਹਨਾਂ ਨੇ ਸਭ ਤੋਂ ਵੱਡਾ ਜੋ ਇੱਕ ਮੈਸੇਜ ਦਿੱਤਾ ਹੈ, ਉਹ ਹੈ ਇਕੋ ਫ੍ਰੈਂਡਲੀ ਹੋਲੀ। ਕੋਈ ਕਲਰ ਜਾਂ ਕੋਈ ਵੀ ਫਲਾਵਰਸ ਦੇ ਨਾਲ ਕੋਈ ਇਦਾਂ ਦੀ ਚੀਜ਼ ਨਹੀਂ ਕੀਤੀ ਜਾ ਰਹੀ ਜਿਹਦੇ 'ਚ ਕਿਸੇ ਵੀ ਚੀਜ਼ ਦਾ ਨੁਕਸਾਨ ਹੋਵੇ ਜਾਂ ਕਿਸੇ ਨੂੰ ਗਲਤ ਮੈਸੇਜ ਜਾਵੇ। ਔਰ ਜੇਸੀਆਈ ਹਮੇਸ਼ਾ ਸਾਡਾ ਜਿਹੜਾ ਇੱਕ ਆਰਗੇਨਾਈਜੇਸ਼ਨ ਹੈ, ਉਹ ਲੋਕਾਂ ਨੂੰ ਇਨਸਪਾਇਰ ਕਰਦਾ ਹੈ, ਮੋਟੀਵੇਟ ਕਰਦਾ ਹੈ। ਐਂਡ ਬੀਇੰਗ ਹੈਪੀਨੈਸ ਵਾਰੀਅਰ ਰਾਜਨ ਸਿਆਲ, ਮੈਨੂੰ ਮੌਕਾ ਮਿਲਿਆ ਅੱਜ ਗੁਰਾਇਆਂ ਦੇ ਬਹੁਤ ਹੀ ਪਿਆਰੇ ਲੋਕਾਂ ਨੂੰ ਇੱਕ ਹੈਪੀਨੈਸ ਸੈਸ਼ਨ ਦੇਣ ਦਾ। ਜਲੰਧਰ ਤੋਂ ਸਪੈਸ਼ਲੀ ਅਸੀਂ ਆਏ ਹਾਂ ਟੀਮ ਪਰਿੰਦੇ ਨਾਲ ਲੈ ਕੇ ਔਰ ਮੈਨੂੰ ਬਹੁਤ ਅੱਛਾ ਲੱਗਾ। ਇੱਕ ਵਾਰ ਟੀਮ ਪਰਿੰਦੇ ਲਈ ਇੱਕ ਵਾਰ ਜ਼ੋਰਦਾਰ ਤਾਲੀਆਂ ਵਜਾ ਦਿਓ, ਕਿਉਂਕਿ ਟੀਮ ਪਰਿੰਦੇ ਤੋਂ ਬਿਨਾਂ ਤੁਸੀਂ ਦੇਖ ਸਕਦੇ ਹੋ ਜੋਸ਼ ਜਿਹੜਾ ਹੈ ਉਹ ਪੂਰਾ ਹੈ, ਕਿਉਂਕਿ ਅੱਜ ਸਵੇਰੇ ਸੰਡੇ ਦੇ ਦਿਨ ਵੀ ਬੱਚੇ ਵੀ ਉੱਠ ਕੇ ਆਏ ਨੇ ਔਰ ਸਾਰਿਆਂ ਨੇ ਇਹ ਮੈਸੇਜ ਲਿਆ ਹੈ ਕਿ ਸਾਨੂੰ ਸਵੇਰੇ ਜਲਦੀ ਉੱਠਣਾ ਚਾਹੀਦਾ ਹੈ ਔਰ ਇਕੋ ਫ੍ਰੈਂਡਲੀ ਹੋਲੀ ਮਨਾਉਣਾ ਚਾਹੀਦਾ। Thank you, thank you so much everybody.